ਪੰਜਾਬ ਦੇ ਖੇਤਾਂ ਦੀਆਂ ਖੂਹੀ ਵਾਲੀਆਂ ਮੋਟਰਾਂ ਕਿਸਾਨਾਂ ਦੀਆਂ ਦੁਸ਼ਮਣ ਨੇ। ਇਹਨਾਂ ਖੂਹੀਆਂ ਵਿੱਚ ਮੌਜੂਦ ਜ਼ਹਿਰੀਲੀਆਂ ਗੈਸਾਂ ਕਾਰਨ ਹਰ ਸਾਲ ਦਰਜਨਾਂ ਕਿਸਾਨ ਆਪਣੀਆਂ ਜਾਨਾਂ ਗੁਆ ਬੈਠਦੇ ਨੇ। ਪਰ ਹੁਣ ਇਹ ਖੂਹੀਆਂ ਕਿਸਾਨਾਂ ਲਈ ਕਾਲ ਨਹੀਂ ਬਣਨਗੀਆਂ। ਜੀ ਹਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਰਾਂ ਨੇ ਇਸ ਜਾਨਲੇਵਾ ਸਮੱਸਿਆ ਦਾ ਹੱਲ ਲੱਭ ਲਿਆ ਹੈ। ਯੂਨੀਵਰਸਿਟੀ ਦੇ ਮਾਹਰਾਂ ਨੇ ਇੱਕ ਅਜਿਹੀ ਤਕਨੀਕ ਦੀ ਖੋਜ ਕੀਤੀ ਹੈ ਜਿਸ ਦੀ ਮਦਦ ਨਾਲ ਖੂਹੀ ਵਿੱਚ ਮੌਜੂਦ ਖਤਰਨਾਕ ਗੈਸਾਂ ਨੂੰ ਆਸਾਨੀ ਨਾਲ ਬਾਹਰ ਕੱਢਿਆ ਜਾ ਸਕਦਾ ਹੈ।
ਇਸ ਗੈਸ ਦੀ ਸਮੱਸਿਆ ਦਾ ਹੱਲ ਕੱਢਣ ਵਾਸਤੇ ਅਸੀਂ ਇੱਕ ਇੱਥੇ ਟਰੈਕਟਰ ਨਾਲ ਚੱਲਣ ਵਾਲੀ ਮਸ਼ੀਨ ਬਣਾਈ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਜਿਹੜੀ ਕਿ ਟਰੈਕਟਰ ਨਾਲ ਚੱਲਦੀ ਹੈ। ਉਹਦੀ ਪੀਟੀਓ ਤੋਂ ਉਹਨੂੰ ਅਸੀਂ ਇੱਕ ਪਾਵਰ ਦਿੰਦੇ ਹਾਂ। ਇਹਦੇ 'ਚ ਇੱਕ ਪੱਖਾ ਲੱਗਿਆ ਹੋਇਆ, ਉਹ ਪੱਖਾ ਘੁੰਮਦਾ ਅਤੇ ਜਿਹੜੀ ਹਵਾ ਨੂੰ ਅੰਦਰ ਆਪਣੇ ਵੱਲ ਨੂੰ ਖਿੱਚਦਾ। ਇਹਦੇ ਨਾਲ ਅਸੀਂ ਇੱਕ ਤੀਹ ਫੁੱਟ ਲੰਬੀ ਪਲਾਸਟਿਕ ਦੀ ਪਾਈਪ ਲਾਈ ਹੋਈ ਹੈ, ਜਿਹਦੇ ਅਖੀਰਲੇ ਸਿਰੇ 'ਤੇ ਅਸੀਂ ਸੁਰਾਖ ਕੀਤੇ ਹੋਏ ਆ। ਜਦੋਂ ਇਸ ਪਾਈਪ ਨੂੰ ਅਸੀਂ ਖੂਹੀ ਦੇ ਵਿੱਚ ਉਤਾਰ ਦਿੰਦੇ ਹਾਂ ਅਤੇ ਸੁਰਾਖ ਜਿੱਥੋਂ ਨੇ ਉੱਥੋਂ ਦੀ ਇਹ ਪਾਈਪ ਦੇ ਅੰਦਰ ਨੂੰ ਹਵਾ ਖਿੱਚ ਲੈਂਦਾ ਅਤੇ ਉਹ ਖਿੱਚ ਕੇ ਹਵਾ ਪੱਖੇ ਰਾਹੀਂ ਜਿਹੜਾ ਇਹਦੇ 'ਚ ਬਾਹਰ ਇੱਕ ਮੂੰਹ ਬਣਾਇਆ ਹੋਇਆ, ਉੱਥੋਂ ਦੀ ਸਾਰੀ ਹਵਾ ਜਿਹੜੀ ਜ਼ਹਿਰੀਲੀ ਗੈਸਾਂ ਵਾਲੀ ਹਵਾ ਹੈ ਉਹ ਬਾਹਰ ਕੱਢ ਦਿੰਦਾ ਅਤੇ ਖੂਹ ਦੇ ਵਿੱਚ ਉੱਪਰੋਂ ਦੀ ਤਾਜ਼ੀਆਂ ਹਵਾਵਾਂ ਵਿੱਚ ਖੂਹੀ ਦੇ ਵਿੱਚ ਜਾਂਦੀਆਂ ਹੁੰਦੀਆਂ ਅਤੇ ਸਾਰੀ ਸਾਰੀ ਜਿਹੜੀ ਜ਼ਹਿਰੀਲੀ ਗੈਸ ਹੈ ਉਹ ਕੁਛ ਇੱਕ ਮਿੰਟਾਂ ਦੇ ਵਿੱਚ ਹੀ ਬਾਹਰ ਨਿਕਲ ਜਾਂਦੀ ਹੈ।
ਦਰਅਸਲ ਹਰ ਸਾਲ ਬਰਸਾਤਾਂ ਦੇ ਦਿਨਾਂ ਵਿੱਚ ਕਈ ਕਾਰਨਾਂ ਕਰਕੇ ਮੋਟਰ ਵਾਲੀਆਂ ਖੂਹੀਆਂ ਵਿੱਚ ਜ਼ਹਿਰੀਲੀਆਂ ਗੈਸਾਂ ਪੈਦਾ ਹੋ ਜਾਂਦੀਆਂ ਨੇ। ਇਹਨਾਂ ਗੈਸਾਂ ਵਿੱਚੋਂ ਪ੍ਰਮੁੱਖ ਗੈਸ ਹੈ ਕਾਰਬਨ ਡਾਈਆਕਸਾਈਡ। ਇਹ ਹਵਾ ਤੋਂ ਭਾਰੀ ਹੋਣ ਕਾਰਨ ਖੂਹੀ ਵਿੱਚ ਵੱਧਦੀ ਹੈ। ਰੰਗਹੀਣ ਅਤੇ ਗੰਧਹੀਣ ਹੋਣ ਕਾਰਨ ਜਿਉਂ ਹੀ ਕੋਈ ਕਿਸਾਨ ਖੂਹੀ ਵਿੱਚ ਮੋਟਰ ਠੀਕ ਕਰਨ ਜਾਂ ਕਿਸੇ ਹੋਰ ਕਾਰਨ ਕਰਕੇ ਹੇਠਾਂ ਉਤਰਦਾ ਹੈ ਤਾਂ ਗੈਸ ਦੇ ਸੰਪਰਕ ਵਿੱਚ ਆਉਣ ਕਾਰਨ ਉਹ ਬੇਹੋਸ਼ ਹੋ ਜਾਂਦਾ ਹੈ ਅਤੇ ਕੁਝ ਹੀ ਦੇਰ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਗੈਸਾਂ ਨੂੰ ਕੱਢਣ ਤੋਂ ਪਹਿਲਾਂ ਇਹ ਦੇਖਣਾ ਹੁੰਦਾ ਹੈ ਕਿ ਖੂਹੀ ਵਿੱਚ ਗੈਸਾਂ ਹਨ ਜਾਂ ਨਹੀਂ, ਜਿਸ ਦੇ ਲਈ ਪੀ ਏ ਯੂ ਦੇ ਮਾਹਰਾਂ ਨੇ ਇੱਕ ਸਸਤੀ ਕਿੱਟ ਤਿਆਰ ਕੀਤੀ ਹੈ।
ਕਿਸੇ ਵੇਲੇ ਖੂਹੀ ਦੇ ਵਿੱਚ ਉਤਰਨਾ ਪਵੇ ਅਤੇ ਤੁਸੀਂ ਪਹਿਲੇ ਚੈੱਕ ਕਰ ਲਓ ਇੱਕ ਕਿ ਗੈਸ ਹੈ ਕਿ ਨਹੀਂ ਹੈ। ਗੈਸ ਦੀ ਸਮੱਸਿਆ ਪਹਿਲੇ ਜ਼ਰੂਰ ਚੈੱਕ ਕਰ ਲਓ। ਉਹਦੇ ਵਾਸਤੇ ਇੱਕ ਤਾਂ ਕਿੱਟ ਹੈ ਜਿਹੜੀ ਆਪਾਂ ਆਮ ਹੀ ਆਪਣੇ ਘਰ ਦੇ ਸਮਾਨ ਤੋਂ ਬਣਾ ਸਕਦੇ ਹਾਂ। ਇੱਕ ਰੂੰ ਦਾ ਛੋਟਾ ਜਿਹਾ ਇੱਕ ਬੁੜਾ ਲੈ ਕੇ ਉਹਨੂੰ ਕਿਸੇ ਲੋਹੇ ਦੀ ਤਾਰ ਨਾਲ ਬੰਨ੍ਹ ਲਓ, ਕਿਉਂਕਿ ਰੂੰ ਨੂੰ ਅਸੀਂ ਅੱਗ ਲਗਾਉਣੀ ਹੈ ਅਤੇ ਲੋਹੇ ਦੀ ਤਾਰ ਤੱਕ ਅੱਗ ਨਹੀਂ ਪਹੁੰਚਦੀ।
ਲੋਹੇ ਦੀ ਤਾਰ ਦੇ ਦੂਜੇ ਪਾਸੇ ਇੱਕ ਲੰਬਾ ਪੱਕਾ ਧਾਗਾ ਬੰਨ੍ਹ ਲਓ, ਰੂੰ ਨੂੰ ਡੀਜ਼ਲ ਦੇ ਵਿੱਚ ਭਿਉਂ ਲਓ, ਭਿਉਂ ਕੇ ਉਹਨੂੰ ਨਿਚੋੜ ਦਿਓ। ਜੇ ਆਪਾਂ ਇਸ ਰੂੰ ਨੂੰ ਜਿਹੜੀ ਡੀਜ਼ਲ ਨਾਲ ਭਿਉਂਈ ਹੋਈ ਹੈ, ਅਗਰ ਅਸੀਂ ਅੱਗ ਲਗਾਵਾਂਗੇ ਤੇ ਅੱਗ ਤਿੰਨ ਤੋਂ ਲੈ ਕੇ ਪੰਜ ਮਿੰਟ ਤੱਕ ਚੱਲਦੀ ਰਹਿੰਦੀ, ਜਦੋਂ ਤੱਕ ਡੀਜ਼ਲ ਪੂਰੀ ਤਰ੍ਹਾਂ ਸੁਆਹ ਨਹੀਂ ਹੋ ਜਾਂਦਾ। ਇਹ ਅੱਗ ਲਗਾ ਕੇ ਜਦੋਂ ਅਸੀਂ ਧਾਗੇ ਦੇ ਨਾਲ ਹੌਲੀ ਹੌਲੀ ਉਹਨੂੰ ਖੂਹ ਦੇ 'ਚ ਉਤਾਰਦੇ ਜਾਂਦੇ ਹਾਂ, ਜੇ ਤਾਂ ਗੈਸ ਦੀ ਸਮੱਸਿਆ ਨਹੀਂ ਤੇ ਪੂਰੀ ਦੀ ਪੂਰੀ ਰੂੰ ਜਲਦੀ ਰਹੇਗੀ ਜਦੋਂ ਤੱਕ ਅਖੀਰਲਾ ਕਤਰਾ ਡੀਜ਼ਲ ਦਾ ਵੀ ਸੜ ਜਾਏਗਾ। ਇਹਨੂੰ ਅਸੀਂ ਜਦੋਂ ਬਾਹਰ ਕੱਢਾਂਗੇ, ਦੁਬਾਰਾ ਤੀਲੀ ਦਿਖਾਵਾਂਗੇ ਤੇ ਰੂੰ ਦੁਬਾਰਾ ਅੱਗ ਨਹੀਂ ਫੜੇਗੀ, ਕਿਉਂਕਿ ਉਹਦੇ 'ਚ ਰੂੰ ਤੇ ਡੀਜ਼ਲ ਬਚਿਆ ਹੀ ਨਹੀਂ। ਪਰ ਜੇ ਅੱਗ ਦੀ ਜੇ ਗੈਸ ਦੀ ਸਮੱਸਿਆ ਹੈ ਤੇ ਜਦੋਂ ਅਸੀਂ ਅੱਗ ਨੂੰ ਥੱਲੇ ਖੂਹੀ ਦੇ ਵਿੱਚ ਉਤਾਰਦੇ ਜਾਂਦੇ ਹਾਂ ਤੇ ਇੱਕ ਥਾਂ 'ਤੇ ਜਾ ਕੇ ਇੱਕਦਮ ਅੱਗ ਬੁਝ ਜਾਂਦੀ ਹੈ, ਹਾਲਾਂਕਿ ਉਹਦੇ 'ਚ ਡੀਜ਼ਲ ਤੇ ਰੂੰ ਬਚਿਆ ਹੁੰਦਾ। ਇਹ ਚੈੱਕ ਕਰਨ ਲਈ ਅਸੀਂ ਜਦੋਂ ਦੁਬਾਰਾ ਵਾਪਸ ਧਾਗੇ ਦੇ ਨਾਲ ਅਸੀਂ ਇਸ ਰੂੰ ਨੂੰ ਖਿੱਚ ਲੈਂਦੇ ਹਾਂ ਤੇ ਉਹਨੂੰ ਤੀਲੀ ਦਿਖਾਉਂਦੇ ਹਾਂ ਤੇ ਉਸੇ ਤਰ੍ਹਾਂ ਫਿਰ ਦੁਬਾਰਾ ਅੱਗ ਪਕੜ ਲੈਂਦੀ ਹੈ। ਤੇ ਜੇ ਉਹਨੂੰ ਫਿਰ ਦੁਬਾਰਾ ਨੀਚੇ ਵੱਲ ਨੂੰ ਅਸੀਂ ਖੂਹੀ ਦੇ 'ਚ ਲਟਕਾਉਂਦੇ ਹਾਂ ਤੇ ਉਸੇ ਡੂੰਘਾਈ 'ਤੇ ਆ ਕੇ ਫਿਰ ਦੁਬਾਰਾ ਬੁਝ ਜਾਂਦੀ। ਇਹ ਪਹਿਚਾਣ ਹੈ ਕਿ ਅਸੀਂ ਜਿਹੜੀ ਹੈ ਖੂਹੀ ਦੇ ਵਿੱਚ ਗੈਸ ਹੈ ਤੇ ਅਸੀਂ ਇਸ ਜਿੰਨੀ ਦੇਰ ਤੱਕ ਇਸ ਗੈਸ ਦਾ ਹੱਲ ਨਹੀਂ ਕੱਢ ਲੈਂਦੇ, ਉਨੀ ਦੇਰ ਤੱਕ ਸਾਨੂੰ ਇਸ ਦੇ 'ਚ ਨਹੀਂ ਉਤਰਨਾ ਚਾਹੀਦਾ, ਕਿਉਂਕਿ ਨਹੀਂ ਤੇ ਮੌਤ ਹੋ ਸਕਦੀ ਹੈ। ਇਹ ਕਿੱਟ ਬੜੀ ਸੁਖਾਲੀ ਹੈ, ਬੜੀ ਆਮ ਹੈ, ਆਪਣੇ ਘਰ ਦੇ ਸਮਾਨ ਤੋਂ ਬਣ ਸਕਦੀ ਹੈ। ਸਿਰਫ ਇੱਕ ਲੋਹੇ ਦੀ ਤਾਰ ਦਾ ਟੁਕੜਾ, ਇੱਕ ਧਾਗਾ, ਇੱਕ ਛੋਟਾ ਜਿਹਾ ਰੂੰ ਦਾ ਬੁੜਾ ਤੇ ਡੀਜ਼ਲ ਤੇ ਮਾਚਿਸ ਦੀ ਤੀਲੀ, ਇਹੀ ਚਾਹੀਦਾ ਹੁੰਦਾ, ਜਿਹੜਾ ਕਿ ਹਰ ਘਰ ਦੇ ਵਿੱਚ ਉਪਲਬਧ ਹੈ।
ਕਿਸਾਨਾਂ ਦਾ ਕਹਿਣਾ ਹੈ ਕਿ ਨਵੀਂ ਖੋਜ ਉਹਨਾਂ ਲਈ ਕਾਫੀ ਉਪਯੋਗੀ ਹੈ। ਇਸ ਦੀ ਵਰਤੋਂ ਨਾਲ ਉਹਨਾਂ ਦੀਆਂ ਮੁਸ਼ਕਲਾਂ ਹੱਲ ਹੋ ਗਈਆਂ ਨੇ।
ਪਿੰਡਾਂ ਵਿੱਚ ਪਹਿਲਾਂ ਬੇਹੋਸ਼ੀ ਦੀਆਂ ਕਈ ਘਟਨਾਵਾਂ ਹੋਈਆਂ ਸਨ ਅਤੇ ਹੁਣ ਸਾਡੇ ਨਾਲਲੇ ਪਿੰਡਾਂ ਵਿੱਚ ਇੱਕ ਐਕਸੀਡੈਂਟ ਮੌ ਈਵਨ ਡੈਥ ਤੱਕ ਹੋ ਗਈ ਹੈ ਬੰਦੇ ਦੀ, ਉਹ ਵੀ ਸਾਹਮਣੇ ਆਇਆ ਹੈ। ਅਤੇ ਹੁਣ ਸਾਡੇ ਪਿੰਡ ਦੇ ਪਹਿਲਾਂ ਇਸ ਚੀਜ਼ ਤੋਂ ਪਹਿਲਾਂ ਕਾਫੀ ਡਰਦੇ ਸਨ ਖੂਹ ਵਿੱਚ ਉਤਰਦੇ, ਪਰ ਹੁਣ ਜਦੋਂ ਦਾ ਇਹ ਤਕਨੀਕ ਅਸੀਂ ਯੂਜ਼ ਕਰਦੇ ਹਾਂ, ਬਹੁਤ ਘੱਟ ਡਰ ਰਹਿੰਦਾ ਹੈ।
ਖੂਹੀ ਵਿੱਚ ਮੌਜੂਦ ਗੈਸਾਂ ਦਾ ਪਤਾ ਲਾਉਣ ਵਾਲੀ ਕਿੱਟ ਘਰੇ ਵੀ ਤਿਆਰ ਕੀਤੀ ਜਾ ਸਕਦੀ ਹੈ, ਜਦਕਿ ਗੈਸ ਕੱਢਣ ਵਾਲੀ ਮਸ਼ੀਨ ਦੀ ਕੀਮਤ ਕਰੀਬ ਚਾਲੀ ਹਜ਼ਾਰ ਰੁਪਏ ਹੈ। ਇਸ ਤਕਨੀਕ ਬਾਰੇ ਵਧੇਰੇ ਜਾਣਕਾਰੀ ਲਈ ਯੂਨੀਵਰਸਿਟੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਅਸੀਂ ਕਿੱਟ ਬਹੁਤ ਸਾਰੇ ਜ਼ਮੀਂਦਾਰਾਂ ਨੂੰ, ਕਿਸਾਨ ਭਰਾਵਾਂ ਨੂੰ ਮੇਲਿਆਂ 'ਤੇ, ਹੋਰ ਦੂਸਰੇ ਜਿਹੜੇ ਟ੍ਰੇਨਿੰਗ ਪ੍ਰੋਗਰਾਮਾਂ 'ਤੇ ਅਸੀਂ ਦਿੰਦੇ ਹਾਂ। ਇਹ ਕਿੱਟ ਦਾ ਕੋਈ ਮੁੱਲ ਨਹੀਂ ਲੱਗਦਾ, ਕੋਈ ਇਹਦੀ ਕੋਈ ਖਾਸ ਕੀਮਤ ਨਹੀਂ, ਘਰ ਦਾ ਹੀ ਸਮਾਨ ਹੈ, ਦੋ ਚਾਰ ਰੁਪਏ 'ਚ ਸਾਰਾ ਹੋ ਜਾਂਦਾ। ਬੇ ਮੇਨ ਤਾਂ ਇੱਕ ਆਈਡੀਆ ਹੈ ਕਿ ਸਾਨੂੰ ਇਸ ਤਰ੍ਹਾਂ ਦਾ ਜ਼ਰੂਰਤ ਪਏ ਤੇ ਇਸ ਉਪਰਾਲਾ ਕਰ ਲੈਣਾ ਚਾਹੀਦਾ। ਅਤੇ ਜਿਹੜੀ ਮਸ਼ੀਨ ਹੈ ਉਹ ਚਾਲੀ ਕੁ ਹਜ਼ਾਰ ਰੁਪਏ ਕੀਮਤ ਹੈ ਅਗਰ ਅਸੀਂ ਬਾਜ਼ਾਰ 'ਚੋਂ ਬਣਵਾਈਏ। ਯੂਨੀਵਰਸਿਟੀ ਨਹੀਂ ਬਣਾਉਂਦੀ, ਮੈਨੂਫੈਕਚਰ ਭਰਾ ਬਣਾਉਂਦੇ ਆ, ਕਿਸੇ ਨੇ ਬਣਾਉਣਾ ਸਾਡੇ ਕੋਲੋਂ ਡਿਟੇਲ ਲੈ ਸਕਦਾ।
ਅਸੀਂ ਇਹ ਕਹਿੰਦੇ ਹਾਂ ਕਿ ਹਰ ਉਸ ਪਿੰਡ ਦੇ ਵਿੱਚ ਜਾਂ ਉਸ ਪਿੰਡਾਂ ਦੇ ਇੱਕ ਗਰੁੱਪ ਦੇ ਵਿੱਚ, ਸੁਸਾਇਟੀ ਦੇ ਵਿੱਚ ਇਹੋ ਜਿਹੀ ਮਸ਼ੀਨ ਚਾਹੀਦੀ ਹੈ ਜਿੱਥੇ ਇਹੋ ਜਿਹੇ ਹਾਦਸੇ ਪਹਿਲੇ ਹੋਏ ਨੇ ਜਾਂ ਹੋਣ ਦਾ ਡਰ ਬਣਿਆ ਰਹਿੰਦਾ, ਤਾਂ ਕਿ ਜ਼ਰੂਰਤ ਪਏ ਅਸੀਂ ਮਸ਼ੀਨ ਲੈ ਕੇ ਆਪਣਾ ਇਸ ਗੈਸ ਦਾ ਇਲਾਜ ਕਰ ਸਕੀਏ।
ਪੰਜਾਬ ਵਿੱਚ ਕਰੀਬ ਤੀਹ ਹਜ਼ਾਰ ਤੋਂ ਜ਼ਿਆਦਾ ਟਿਊਬਵੈੱਲ ਵਾਲੀਆਂ ਖੂਹੀਆਂ ਨੇ। ਪੀ ਏ ਯੂ ਦੀ ਖੋਜ ਮੁਤਾਬਕ ਹਰ ਸਾਲ ਡੇਢ ਸੌ ਦੇ ਕਰੀਬ ਕਿਸਾਨ ਖੂਹੀਆਂ ਵਿੱਚ ਬਣਨ ਵਾਲੀਆਂ ਜ਼ਹਿਰੀਲੀਆਂ ਗੈਸਾਂ ਦਾ ਸ਼ਿਕਾਰ ਹੋ ਜਾਂਦੇ ਨੇ। ਅਜਿਹੇ ਦੌਰ ਵਿੱਚ ਇਹ ਖੋਜ ਕਿਸਾਨਾਂ ਲਈ ਵਰਦਾਨ ਹੈ। ਬਸ ਲੋੜ ਹੈ ਇਸ ਖੋਜ ਬਾਰੇ ਕਿਸਾਨਾਂ ਨੂੰ ਜਾਣੂ ਕਰਵਾਉਣ ਦੀ।